ਇੱਕ ਲੜਕੀ ਦੀ ਤਸਵੀਰ ਉਸਦੇ ਘਰ ਵਾਲਿਆਂ ਵੱਲੋਂ ਆਪਦੇ ਘਰ ਦੇ ਦਰਵਾਜ਼ੇ ਤੇ ਉਲਟੀ ਲਟਕਾ ਦਿੱਤੀ ਜਾਂਦੀ ਹੈ। ਉਹਨਾਂ ਵੱਲੋਂ ਅਜਿਹਾ ਇਸ ਲਈ ਕੀਤਾ ਗਿਆ ਸੀ ਕਿਉਂਕਿ ਇੱਕ ਪੰਡਤ ਵੱਲੋਂ ਉਸਦੇ ਵਿਆਹ ਤੋਂ ਪਹਿਲਾਂ ਪਰਿਵਾਰ ਨੂੰ ਕਿਹਾ ਸੀ ਕਿ ਲੜਕੀ ਦਾ ਵਿਆਹ ਗਿਆਰਾਂ ਮਈ ਨੂੰ ਕਰ ਦਿਓ, ਪਰ ਉਸਦੀ ਵਿਦਾਈ ਤੀਹ ਮਈ ਤੋਂ ਪਹਿਲਾਂ ਨਹੀਂ ਹੋਣੀ ਚਾਹੀਦੀ ਤੇ ਦੂਸਰਾ ਇਹ ਜੋੜਾ ਪੰਜ ਜੂਨ ਤੋਂ ਪਹਿਲਾਂ ਕਿਤੇ ਘੁੰਮਣ ਫਿਰਨ ਦੇ ਲਈ ਨਾ ਜਾਵੇ। ਪਰ ਪਰਿਵਾਰ ਵੱਲੋਂ ਪੰਡਤ ਦੀਆਂ ਇਹਨਾਂ ਗੱਲਾਂ ਦੀ ਅਣਦੇਖੀ ਕਰ ਦਿੱਤੀ ਜਾਂਦੀ ਹੈ ਤੇ ਚੌਦਾਂ ਮਈ ਨੂੰ ਹੀ ਲੜਕੀ ਦੀ ਵਿਦਾਈ ਹੋ ਜਾਂਦੀ ਹੈ ਤੇ ਵੀਹ ਮਈ ਨੂੰ ਹੀ ਇਹ ਦੋਨੋਂ ਮੇਘਾਲਿਆ ਦੇ ਵਿੱਚ ਘੁੰਮਣ ਦੇ ਲਈ ਵੀ ਚਲੇ ਜਾਂਦੇ ਨੇ। ਪਰ ਫਿਰ ਠੀਕ ਚੌਦਾਂ ਦਿਨ ਬਾਅਦ ਲੜਕੇ ਦੀ ਲਾਸ਼ ਇੱਕ ਖਾਈ ਦੇ ਵਿੱਚੋਂ ਮਿਲਦੀ ਆ। ਪੋਸਟਮਾਰਟਮ ਹੁੰਦਾ ਤਾਂ ਪਤਾ ਲੱਗਦਾ ਕਿ ਉਸ ਦਾ ਕਤਲ ਕੀਤਾ ਗਿਆ ਤੇ ਲੜਕੀ ਵੀ ਉਸੇ ਦਿਨ ਤੋਂ ਗਾਇਬ ਹੋ ਜਾਂਦੀ ਆ। ਇਹ ਪੂਰਾ ਕੇਸ ਪਿਛਲੇ ਹਫ਼ਤੇ ਦਸ ਦਿਨ ਤੋਂ ਪੂਰੇ ਦੇਸ਼ ਦੇ ਵਿੱਚ ਇੱਕ ਸਨਸਨੀ ਬਣਿਆ ਹੋਇਆ। ਇੰਦੌਰ ਦਾ ਰਹਿਣ ਵਾਲਾ ਰਾਜਾ ਰਘੂਵੰਸ਼ੀ, ਉਸ ਦਾ ਵਿਆਹ ਸੋਨਮ ਨਾਂ ਦੀ ਇੱਕ ਕੁੜੀ ਦੇ ਨਾਲ ਗਿਆਰਾਂ ਮਈ ਨੂੰ ਹੁੰਦਾ। ਫਿਰ ਇਹ ਦੋਨੋਂ hanymoon ਟ੍ਰਿਪ ਪਲਾਨ ਕਰਦੇ ਨੇ ਤੇ ਵੀਹ ਮਈ ਨੂੰ hanymoon ਦੇ ਲਈ ਫਲਾਈਟ ਦੇ ਜ਼ਰੀਏ ਬੰਗਲੌਰ ਹੁੰਦੇ ਹੋਏ ਗੁਹਾਟੀ ਪਹੁੰਚਦੇ ਨੇ ਤੇ ਤੇਈ ਮਈ ਨੂੰ ਸ਼ਿਲਾਂਗ ਪਹੁੰਚਦੇ ਨੇ। ਚੌਵੀ ਮਈ ਤੱਕ ਉਹਨਾਂ ਦੀ ਆਪਣੇ ਘਰ ਵਾਲਿਆਂ ਦੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਉਹ ਹਰ ਪਲ ਦੀ ਜਾਣਕਾਰੀ ਉਹਨਾਂ ਨਾਲ ਸਾਂਝੀ ਕਰਦੇ ਰਹਿੰਦੇ ਨੇ ਫੋਨ ਦੇ ਜ਼ਰੀਏ। ਫੋਨ ਦੇ ਉੱਪਰ ਹੀ ਸੋਨਮ ਵੱਲੋਂ ਸੱਸ ਨੂੰ ਦੱਸਿਆ ਜਾਂਦਾ ਕਿ ਰਾਜਾ ਅੱਜ ਟਰੈਕਿੰਗ ਕਰਨ ਦੇ ਲਈ ਪਹਾੜਾਂ ਦੇ ਉੱਪਰ ਜਾਊਗਾ, ਪਰ ਮੇਰਾ ਵਰਤ ਆ, ਸੋ ਮੈਂ ਕੈਫੇ ਦੇ ਵਿੱਚ ਹੀ ਰਹੂੰਗੀ। ਦੁਪਹਿਰ ਇੱਕ ਤੋਂ ਦੋ ਵਜੇ ਦੇ ਵਿਚਕਾਰ ਸੱਸ ਤੇ ਨੂੰਹ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਫੋਨ ਕੱਟ ਦਿੱਤਾ ਜਾਂਦਾ। ਠੀਕ ਵੀਹ ਮਿੰਟ ਤੋਂ ਬਾਅਦ ਘਰ ਵਾਲੇ ਦੁਬਾਰਾ ਫੋਨ ਕਰਦੇ ਨੇ, ਪਰ ਚੌਵੀ ਮਈ ਦੁਪਹਿਰ ਦੋ ਵਜੇ ਦੇ ਆਸ-ਪਾਸ ਦੋਨਾਂ ਦੇ ਹੀ ਫੋਨ ਅਚਾਨਕ ਹੀ ਸਵਿਚ ਆਫ ਹੋ ਚੁੱਕੇ ਸੀ, ਪਰ ਆਖਰੀ ਗੱਲਬਾਤ ਰਿਕਾਰਡ ਹੋ ਜਾਂਦੀ ਆ। ਘਰ ਵਾਲਿਆਂ ਨੂੰ ਲੱਗਾ ਕਿ ਨੈਟਵਰਕ ਇਸ਼ੂ ਹੋਵੇਗਾ, ਪਰ ਚੌਵੀ ਤੋਂ ਪੱਚੀ, ਪੱਚੀ ਤੋਂ ਛੱਬੀ ਤਰੀਕ ਆ ਚੁੱਕੀ ਸੀ, ਪਰ ਉਹਨਾਂ ਦੇ ਫੋਨ ਹਾਲੇ ਵੀ ਸਵਿਚ ਆਫ ਹੀ ਆ ਰਹੇ ਸੀ। ਘਰ ਵਾਲਿਆਂ ਨੂੰ ਟੈਨਸ਼ਨ ਹੋਈ ਤਾਂ ਸੋਨਮ ਦਾ ਭਰਾ ਗੋਬਿੰਦ ਤੇ ਰਾਜਾ ਦਾ ਭਰਾ ਵਿਪਨ ਐਮਰਜੈਂਸੀ ਫਲਾਈਟ ਤੇ ਸ਼ਿਲਾਂਗ ਪਹੁੰਚਦੇ ਨੇ ਤੇ ਫਿਰ ਸਿੱਧੇ ਪੁਲਿਸ ਸਟੇਸ਼ਨ ਪੁਲਿਸ ਨੂੰ ਜਾਣਕਾਰੀ ਦਿੰਦੇ ਨੇ। ਉਹਨਾਂ ਵੱਲੋਂ ਆਪਦੀਆਂ ਕਈ ਤਸਵੀਰਾਂ ਘਰ ਵਾਲਿਆਂ ਨੂੰ ਸੈਂਡ ਕੀਤੀਆਂ ਗਈਆਂ ਸੀ। ਇਹਨਾਂ ਚੋਂ ਹੀ ਇੱਕ ਤਸਵੀਰ ਦੇ ਵਿੱਚ ਪਤਾ ਲੱਗਦਾ ਕਿ ਉਹਨਾਂ ਨੇ ਇੱਕ ਸਕੂਟੀ ਵੀ ਰੈਂਟ ਦੇ ਉੱਤੇ ਲੈਤੀ ਹੋਈ ਸੀ। ਉਸੇ ਤਸਵੀਰ 'ਚ ਸਕੂਟੀ ਤੇ ਲਿਖਿਆ ਫੋਨ ਨੰਬਰ ਵੀ ਮਿਲਦਾ। ਉਸ ਦੇ ਜ਼ਰੀਏ ਦੋਨੋਂ ਭਰਾ ਸਕੂਟੀ ਰੈਂਟ ਕਰਨ ਵਾਲੀ ਦੁਕਾਨ ਦੇ ਉੱਤੇ ਪਹੁੰਚਦੇ ਨੇ ਤਾਂ ਪਤਾ ਲੱਗਾ ਕਿ ਉਹਨਾਂ ਨੇ ਸਕੂਟੀ ਲੈਤੀ ਸੀ, ਪਰ ਫਿਰ ਵਾਪਸ ਨਹੀਂ ਕੀਤੀ। ਇਸੇ ਤੋਂ ਬਾਅਦ ਪੁਲਿਸ ਨੂੰ ਇਹ ਸਕੂਟੀ ਇੱਕ ਪਹਾੜੀ ਇਲਾਕੇ ਦੇ ਵਿੱਚੋਂ ਲਾਵਾਰਿਸ ਹਾਲਤ ਦੇ ਵਿੱਚ ਮਿਲਦੀ ਆ। ਇਸੇ ਤੋਂ ਬਾਅਦ ਉਹਨਾਂ ਦੋਨਾਂ ਦੇ ਬੈਗ ਵੀ ਜਿਸ ਹੋਟਲ ਦੇ ਵਿੱਚੋਂ ਰੁਕੇ ਸੀ ਉਸ ਤੋਂ ਥੋੜੀ ਦੂਰੀ ਦੇ ਉੱਤੇ ਮਿਲਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਭਰਾਵਾਂ ਦੁਆਰਾ ਪਹਿਚਾਣ ਲਿਆ ਜਾਂਦਾ। ਹੁਣ ਇਹ ਸਭ ਕੁਝ ਦੇਖਦੇ ਹੋਏ ਪੁਲਿਸ ਵੱਲੋਂ ਸਰਚਿੰਗ ਤੇਜ਼ ਕਰ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਕਈ ਸਰਚਿੰਗ ਟੀਮਾਂ ਪਹਾੜਾਂ ਤੇ ਜੰਗਲਾਂ ਦੇ ਵਿੱਚ ਉਤਾਰੀਆਂ ਜਾਂਦੀਆਂ ਨੇ। ਸਰਚਿੰਗ ਟੀਮ ਦੀ ਇੱਕ ਟੀਮ ਨੂੰ ਇੱਕ ਖਾਈ ਦੇ ਵਿੱਚੋਂ ਰਾਜਾ ਰਘੂਵੰਸ਼ੀ ਦੀ ਲਾਸ਼ ਮਿਲਦੀ ਹੈ। ਉਸ ਦੇ ਪਾਸ ਤੋਂ ਹੀ ਇੱਕ ਚਾਕੂ ਵਰਗਾ ਹਥਿਆਰ ਵੀ ਮਿਲਦਾ। ਰਾਜਾ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਉਸ ਦੀ ਲਾਸ਼ ਗਾਇਬ ਹੋਣ ਤੋਂ ਠੀਕ ਦਸ ਦਿਨ ਬਾਅਦ ਮਿਲੀ ਸੀ, ਸੋ ਕਾਫੀ ਬੁਰੀ ਹਾਲਤ ਦੇ ਵਿੱਚ ਸੀ ਤੇ ਇਸੇ ਕਰਕੇ ਪਹਿਚਾਣੀ ਵੀ ਨਹੀਂ ਸੀ ਜਾ ਸਕਦੀ। ਪਰ ਉਸਦੇ ਭਰਾ ਵੱਲੋਂ ਉਸ ਦੀ ਹੱਥ ਦੇ ਉੱਤੇ ਬਣੇ ਹੋਏ ਟੈਟੂ ਤੇ ਕੁਝ ਹੋਰ ਚੀਜ਼ਾਂ ਦੇ ਜ਼ਰੀਏ ਉਸ ਨੂੰ ਪਹਿਚਾਣ ਲਿਆ ਜਾਂਦਾ। ਫਿਰ ਆਉਂਦੀ ਆ ਪੋਸਟਮਾਰਟਮ ਰਿਪੋਰਟ, ਜਿਸ 'ਚ ਖੁਲਾਸਾ ਹੁੰਦਾ ਕਿ ਉਸ ਦੀ ਮੌਤ ਨੈਚੁਰਲ ਡੈਥ ਬਿਲਕੁਲ ਵੀ ਨਹੀਂ ਆ, ਬਲਕਿ ਉਸ ਦਾ ਕਤਲ ਇੱਕ ਤੇਜ਼ ਹਥਿਆਰ ਚਾਕੂ ਦੇ ਨਾਲ ਕੀਤਾ ਗਿਆ ਹੈ। ਪਰ ਦੂਜੇ ਪਾਸੇ ਹੁਣ ਤੱਕ ਸੋਨਮ ਰਘੂਵੰਸ਼ੀ ਗਾਇਬ ਸੀ ਤੇ ਪੁਲਿਸ ਉਸ ਨੂੰ ਭਾਲਣ ਦੇ ਲਈ ਅਲੱਗ-ਅਲੱਗ ਸਰਚਿੰਗ ਆਪਰੇਸ਼ਨ ਚਲਾ ਰਹੀ ਸੀ।
ਇਸੇ ਦੌਰਾਨ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਅੱਠ ਮਈ ਨੂੰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਡੀਐਮ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਦਰਅਸਲ ਜਿਸ ਜਗ੍ਹਾ ਇਹ ਦੋਨੋਂ ਠਹਿਰੇ ਸੀ, ਉੱਥੋਂ ਮੁਸ਼ਕਲ ਨਾਲ ਪੰਦਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੰਟਰਨੈਸ਼ਨਲ ਬਾਰਡਰ ਆ, ਜੋ ਕਿ ਬੰਗਲਾਦੇਸ਼ ਨਾਲ ਲੱਗਦਾ, ਤੇ ਇਹ ਕਰੀਬ ਚਾਲੀ ਕਿਲੋਮੀਟਰ ਲੰਬਾ ਤੇ ਕੋਈ ਵੀ ਫੈਂਸਿੰਗ ਵਗੈਰਾ ਜਾਂ ਤਾਰਾਂ ਵਗੈਰਾ ਦਾ ਜਾਲ ਇਸ ਦੇ ਆਸ-ਪਾਸ ਬਿਲਕੁਲ ਵੀ ਨਹੀਂ ਆ। ਤਾਂ ਐਡਵਾਈਜ਼ਰੀ ਜਾਰੀ ਇਹ ਕੀਤੀ ਗਈ ਸੀ ਕਿ ਬੰਗਲਾਦੇਸ਼ ਤੋਂ ਭਾਰਤ ਦੇ ਵਿੱਚ ਕੁਝ ਬੈਡ ਐਲੀਮੈਂਟ ਆ ਸਕਦੇ ਨੇ, ਕੁਝ ਗਰੁੱਪ ਜੋ ਲੁੱਟਪਾਟ ਤੇ ਕ੍ਰਾਈਮ ਦੇ ਇਰਾਦੇ ਨਾਲ ਭਾਰਤ ਦੇ ਵਿੱਚ ਆਉਣਗੇ, ਤੇ ਪੂਰੇ ਦੋ ਮਹੀਨੇ ਲਈ ਇਸ ਪੂਰੇ ਇਲਾਕੇ ਦੇ ਵਿੱਚ ਨਾਈਟ ਕਰਫਿਊ ਵੀ ਲੱਗਿਆ ਹੋਇਆ ਸੀ, ਤੇ ਜਦੋਂ ਇਹ ਦੋਨੋਂ ਇੱਥੇ ਘੁੰਮਣ ਦੇ ਲਈ ਗਏ ਹੋਏ ਸੀ, ਉਸ ਸਮੇਂ ਵੀ ਨਾਈਟ ਕਰਫਿਊ ਉੱਥੇ ਲੱਗਾ ਹੋਇਆ ਸੀ। ਤਾਂ ਹੁਣ ਸਵਾਲ ਇਹ ਵੀ ਸੀ ਕਿ ਕਿਸੇ ਗੈਂਗ ਦਾ ਵੀ ਕੀਤਾ ਧਰਿਆ ਹੋ ਸਕਦਾ ਜਾਂ ਕ੍ਰਾਸ ਬਾਰਡਰ ਦਾ ਮਾਮਲਾ, ਤੇ ਉਹਨਾਂ ਨੇ ਰਾਜਾ ਨੂੰ ਮਾਰਤਾ, ਪਰ ਜੇ ਰਾਜਾ ਨੂੰ ਮਾਰਤਾ ਤਾਂ ਉਸਦੀ ਪਤਨੀ ਸੋਨਮ ਆਖਰਕਾਰ ਕਿੱਥੇ ਗਈ? ਹੁਣ ਦੂਸਰੀ ਗੱਲ ਕਿ ਜਿਸ ਕੈਫੇ ਦੇ ਵਿੱਚ ਇਹ ਦੋਨੋਂ ਕਾਫੀ ਪੀ ਰਹੇ ਸੀ, ਤਾਂ ਇਹ ਕਾਫੀ ਬਹੁਤ ਜ਼ਿਆਦਾ ਬੇਕਾਰ ਸੀ ਤੇ ਇਸੇ ਦੇ ਚੱਲਦਿਆਂ ਉਹਨਾਂ ਦਾ ਕੈਫੇ ਸਟਾਫ ਦੇ ਨਾਲ ਵੀ ਝਗੜਾ ਹੋਇਆ ਸੀ, ਪਰ ਫਿਰ ਉਹ ਉੱਥੋਂ ਚਲੇ ਗਏ। ਤਾਂ ਸਵਾਲ ਇਹ ਵੀ ਆ ਕਿ ਕਿਤੇ ਇਸੇ ਝਗੜੇ ਦਾ ਅੰਜਾਮ ਹੀ ਤਾਂ ਇਹਨਾਂ ਦੀ ਗੁੰਮਸ਼ੁਦਗੀ ਦੇ ਪਿੱਛੇ ਨਹੀਂ ਆ ਤੇ ਫਿਰ ਰਾਜਾ ਨੂੰ ਮਾਰ ਦਿੱਤਾ ਗਿਆ। ਪਰ ਅੱਜ ਕਰੀਬ ਪੰਦਰਾਂ ਦਿਨ ਹੋ ਚੁੱਕੇ ਨੇ, ਪਰ ਰਾਜਾ ਦੀ ਪਤਨੀ ਸੋਨਮ ਦਾ ਕਿਤੇ ਵੀ ਕੋਈ ਸੁਰਾਗ ਨਹੀਂ ਆ। ਪਰ ਇੱਥੇ ਸਭ ਤੋਂ ਚਿੰਤਾਜਨਕ ਗੱਲ ਆ ਉਹ ਜਗ੍ਹਾ ਜਿੱਥੇ ਗਏ ਸੀ, ਜਾਣੀ ਮੇਘਾਲਿਆ ਦਾ ਇਹ ਇਲਾਕਾ, ਕਿਉਂਕਿ ਉੱਥੋਂ ਦੀ ਹਿਸਟਰੀ ਜਿਹੜੀ ਉਹ ਕਾਫੀ ਜ਼ਿਆਦਾ ਡਰਾਵਣੀ ਆ। ਉਸ ਦੀ ਵਜ੍ਹਾ ਇਹ ਆ ਕਿ ਇਸ ਜਗ੍ਹਾ ਦੀ ਟੋਟਲ ਆਬਾਦੀ ਚੌਂਤੀ ਲੱਖ ਆ ਤੇ ਮਰਦ ਤੇ ਔਰਤਾਂ ਦਾ ਰੇਸ਼ੋ ਵੀ ਪੰਜਾਹ ਪੰਜਾਹ ਹੈ, ਯਾਨੀ ਕਿ ਪੰਜਾਹ ਪਰਸੈਂਟ ਔਰਤਾਂ ਤੇ ਪੰਜਾਹ ਪਰਸੈਂਟ ਮਰਦ ਇੱਥੇ ਮੌਜੂਦ ਨੇ। ਸੋ ਛੋਟਾ ਜਿਹਾ ਇਲਾਕਾ ਪਹਾੜਾਂ ਵਗੈਰਾ ਨਾਲ ਘਿਰਿਆ ਹੋਇਆ, ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਮੇਘਾਲਿਆ ਇੰਡੀਆ ਦੇ ਵਿੱਚ ਬਾਈਵੇਂ ਨੰਬਰ ਦੇ ਉੱਤੇ ਆਉਂਦਾ, ਪਰ ਕ੍ਰਾਈਮ ਦੇ ਹਿਸਾਬ ਨਾਲ ਐਨਸੀਆਰ ਦੀ ਰਿਪੋਰਟ ਦੇ ਮੁਤਾਬਕ ਇਹ ਪੂਰੇ ਭਾਰਤ ਦੇ ਵਿੱਚ ਚੌਥੇ ਨੰਬਰ ਦੇ ਉੱਤੇ ਆਉਂਦਾ। ਮਤਲਬ ਹਰ ਪੰਜਵੇਂ ਇਨਸਾਨ ਉੱਤੇ ਜੋ ਮੇਘਾਲਿਆ ਦੇ ਵਿੱਚ ਰਹਿੰਦਾ, ਉਹਦੇ ਉੱਤੇ ਕੋਈ ਨਾ ਕੋਈ ਕ੍ਰਾਈਮ ਦਾ ਕੇਸ ਦਰਜ ਆ। ਦੂਸਰਾ, ਇੰਟਰਨੈਸ਼ਨਲ ਬਾਰਡਰ ਪਾਰ ਕਰਕੇ ਵੀ ਕਈ ਲੋਕ ਇਸ ਇਲਾਕੇ ਦੇ ਵਿੱਚ ਆਉਂਦੇ ਨੇ ਤੇ ਕ੍ਰਾਈਮ ਕਰਦੇ ਨੇ, ਤੇ ਇਸੇ ਵਜ੍ਹਾ ਦੇ ਕਾਰਨ ਵੀ ਇਸ ਇਲਾਕੇ ਦਾ ਕ੍ਰਾਈਮ ਰੇਟ ਬਹੁਤ ਜ਼ਿਆਦਾ। ਹੁਣ ਪੁਲਿਸ ਦਾ ਕਹਿਣਾ ਕਿ ਰਾਜਾ ਦਾ ਕਤਲ ਲੁੱਟਪਾਟ ਦੇ ਇਰਾਦੇ ਨਾਲ ਕੀਤਾ ਗਿਆ ਸੀ, ਕਿਉਂਕਿ ਰਾਜਾ ਦੇ ਕਰੀਬ ਦਸ ਲੱਖ ਰੁਪਏ ਦੀਆਂ ਚੇਨ, ਬ੍ਰੈਸਲੇਟ, ਘੜੀਆਂ ਵਗੈਰਾ ਪਾਈਆਂ ਹੋਈਆਂ ਸੀ, ਤੇ ਜਾਂ ਫਿਰ ਇਹ ਸਭ ਕਿਸੇ ਗੈਂਗ ਦਾ ਵੀ ਕੰਮ ਕੀਤਾ ਹੋਇਆ ਹੋ ਸਕਦਾ, ਜਾਂ ਫਿਰ ਇਹ ਕ੍ਰਾਸ ਬਾਰਡਰ ਦਾ ਮਾਮਲਾ ਹੋ ਸਕਦਾ। ਹੁਣ ਪੁਲਿਸ ਦੋ ਤਰੀਕੇ ਨਾਲ ਇਸ ਕੇਸ ਦੀ ਜਾਂਚ ਕਰ ਰਹੀ ਆ, ਪਹਿਲੀ ਰਾਜਾ ਦੀ ਮੌਤ ਤੋਂ ਤੇ ਦੂਸਰੀ ਸੋਨਮ ਦੀ ਗੁੰਮਸ਼ੁਦਗੀ ਤੋਂ। ਤੇ ਇਸੇ ਦੌਰਾਨ ਉਹ ਪੰਡਤ ਵੀ ਮੀਡੀਆ ਦੇ ਸਾਹਮਣੇ ਆਇਆ, ਜਿਸ ਨੇ ਕਿਹਾ ਸੀ ਕਿ ਉਹਨਾਂ ਦੀ ਵਿਦਾਈ ਤੀਹ ਮਈ ਤੋਂ ਪਹਿਲਾਂ ਨਾ ਕਰਨਾ ਤੇ ਪੰਜ ਜੂਨ ਤੋਂ ਪਹਿਲਾਂ ਦੋਵੇਂ ਕਿਤੇ ਘੁੰਮਣ ਨਾ ਜਾਣ। ਉਸੇ ਦੇ ਕਹਿਣ ਦੇ ਉੱਤੇ ਹੀ ਹੁਣ ਪਰਿਵਾਰ ਵੱਲੋਂ ਘਰ ਦੇ ਦਰਵਾਜ਼ੇ ਦੇ ਉੱਤੇ ਸੋਨਮ ਦੀ ਪੁੱਠੀ ਤਸਵੀਰ ਲਟਕਾ ਦਿੱਤੀ ਗਈ ਹੈ ਤਾਂ ਕਿ ਉਹ ਜਲਦੀ ਮਿਲ ਜੇ, ਪਰ ਹਾਲੇ ਤੱਕ ਸੋਨਮ ਦਾ ਕੋਈ ਵੀ ਸੁਰਾਗ ਨਹੀਂ ਮਿਲ ਪਾਇਆ ਕਿ ਉਹ ਆਖਰਕਾਰ ਗਈ ਕਿੱਥੇ। ਹੁਣ ਪੁੱਠੀ ਤਸਵੀਰ ਦੇ ਨਾਲ ਇਹ ਹੱਲ ਹੋ ਜੂ ਇਹ ਤਾਂ ਨਹੀਂ ਪਤਾ, ਪਰ ਆਸ ਕਰਦੇ ਹਾਂ ਕਿ ਸੋਨਮ ਠੀਕ ਠਾਕ ਹੋਵੇ ਤੇ ਸਹੀ ਸਲਾਮਤ ਪਰਿਵਾਰ ਦੇ ਕੋਲ ਵਾਪਸ ਆ ਜੇ, ਤੇ ਉਸੇ ਦੇ ਮਿਲਣ ਤੋਂ ਬਾਅਦ ਹੀ ਇਹ ਪੂਰੀ ਦੀ ਪੂਰੀ ਕਹਾਣੀ ਸਾਹਮਣੇ ਆ ਪਾਊਗੀ ਕਿ ਆਖਰਕਾਰ ਉਹਨਾਂ ਦੇ ਨਾਲ ਹੋਇਆ ਕੀ ਸੀ। ਵਰਨਾ ਇਹ ਇਸ ਵਕਤ ਇੱਕ ਮਿਸਟਰੀ ਬਣੀ ਹੋਈ ਆ ਤੇ ਇੱਕ ਸਨਸਨੀਖੇਜ਼ ਖਬਰ ਜੋ ਪੂਰੇ ਇੰਡੀਆ ਦੇ ਵਿੱਚ ਇਸ ਟਾਈਮ ਫੈਲ ਚੁੱਕੀ ਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।